ਤਸਵੀਰਾਂ ਹੁਸ਼ਿਆਰਪੁਰ ਦੇ ਬਲਾਕ ਤਲਵਾੜਾ ਦੀਆਂ ਨੇ, ਜਿੱਥੇ ਕਿ ਅੱਜ ਤਲਵਾੜਾ 'ਚ ਅੱਡਾ ਚੌਧਰੀ ਦਾ ਬਾਗ ਵਿਖੇ ਇੱਕ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਵੱਲੋਂ ਪਹਿਲਾਂ ਸੜਕ ਕੰਢੇ ਖੜੀ ਗੱਡੀ ਨੂੰ ਟੱਕਰ ਮਾਰੀ ਗਈ ਤੇ ਫਿਰ ਟਰੈਕਟਰ ਟਰਾਲੀ ਬੇਕਾਬੂ ਹੋ ਕੇ ਸੜਕ ਕਿਨਾਰੇ ਦੁਕਾਨਾਂ 'ਚ ਜਾ ਵੜਿਆ। ਹਾਲਾਂਕਿ ਇਸ ਹਾਦਸੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ, ਪਰੰਤੂ ਜਦੋਂ ਇਹ ਹਾਦਸਾ ਹੋਇਆ ਤਾਂ ਮੌਕੇ ਤੇ ਮੌਜੂਦ ਹਰ ਕੋਈ ਵਿਅਕਤੀ ਡਰ ਗਿਆ, ਕਿਉਂਕਿ ਜੇਕਰ ਕੋਈ ਵਾਹਨ ਸਾਹਮਣੇ ਤੋਂ ਆ ਰਿਹਾ ਹੁੰਦਾ ਤਾਂ ਸ਼ਾਇਦ ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ। ਇਸ ਹਾਦਸੇ ਨਾਲ ਜਿੱਥੇ ਸੜਕ ਕਿਨਾਰੇ ਖੜੀ ਗੱਡੀ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ, ਉੱਥੇ ਦੁਕਾਨ ਬਾਹਰ ਪਿਆ ਸਮਾਨ ਵੀ ਨੁਕਸਾਨਿਆ ਗਿਆ। ਇਸ ਹਾਦਸੇ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਪਹਿਲਾਂ ਟਰੈਕਟਰ ਟਰਾਲੀ ਗੱਡੀ 'ਚ ਵੱਜਦੀ ਹੈ ਤੇ ਫਿਰ ਸੜਕ ਦੇ ਦੂਜੇ ਪਾਸੇ ਆ ਕੇ ਦੁਕਾਨਾਂ ਅੰਦਰ ਜਾ ਵੜਦੀ ਹੈ ਤੇ ਇਹ ਤਸਵੀਰਾਂ ਸੱਚਮੁੱਚ ਹੈਰਾਨ ਕਰਕੇ ਰੱਖ ਦੇਣ ਵਾਲੀਆਂ ਨੇ। ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਨੇ ਦੱਸਿਆ ਕਿ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਮੁਕੇਰੀਆਂ ਤਰਫੋਂ ਆ ਰਹੀ ਸੀ, ਜੋ ਕਿ ਸੜਕ ਕੰਢੇ ਖੜੀ ਗੱਡੀ ਨੂੰ ਟੱਕਰ ਮਾਰਨ ਤੋਂ ਬਾਅਦ ਦੁਕਾਨ ਅੰਦਰ ਜਾ ਵੜੀ, ਜਿਸ ਕਾਰਨ ਗੱਡੀ ਅਤੇ ਦੁਕਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਦੂਜੇ ਪਾਸੇ ਟਰੈਕਟਰ ਚਾਲਕ ਦਾ ਕਹਿਣਾ ਕਿ ਟਰੈਕਟਰ ਦਾ ਬੰਪਰ ਕਿਸੇ ਕਾਰਨ ਗੱਡੀ ਨਾਲ ਟਕਰਾ ਗਿਆ, ਜਿਸ ਤੋਂ ਬਾਅਦ ਟਰੈਕਟਰ ਬੇਕਾਬੂ ਹੋ ਕੇ ਦੁਕਾਨ ਅੰਦਰ ਜਾ ਵੜਿਆ।
ਇਹ ਟਰੈਕਟਰ ਮੁਕੇਰੀਆਂ ਸਾਈਡ ਤੋਂ ਆ ਰਿਹਾ ਸੀਗਾ ਜੀ ਤੇ ਆਂਦਾ ਇੱਕ ਗੱਡੀ ਨਾਲ ਵੱਜ ਕੇ ਬੇਕਾਬੂ ਹੋਇਆ, ਬੇਕਾਬੂ ਹੋ ਕੇ ਦੁਕਾਨਾਂ 'ਚ ਵੜ ਗਿਆ।
ਜੀ। ਹੂੰ। ਜੀ।
ਹਾਂਜੀ।
ਖਾਲੀ ਸੀਗਾ ਟਰੈਕਟਰ ਟਰਾਲੀ ਜਾਂ ਕੁਛ ਸੀਗਾ?
ਟਰੈਕਟਰ ਖਾਲੀ ਸੀਗਾ ਜੀ।
ਜੇ ਕੋਈ ਨੁਕਸਾਨ ਕਿੰਨਾ ਕੁ ਹੋਇਆ ਆਪਣਾ?
ਨੁਕਸਾਨ ਮੇਰਾ ਕਾਊਂਟਰ ਟੇਬਲ ਭੰਨਿਆ ਜੀ, ਬਾਕੀ ਕੋਈ ਝੂਲਿਆਂ ਦੀ ਹੈ, ਥੋੜ੍ਹੀ ਬਹੁਤ ਮੇਨਟੇਨੈਂਸ ਹੈ, ਅਲਮਾਰੀ ਭੰਨੀ ਹੈ ਇੱਕ, ਇਹ ਨੁਕਸਾਨ ਮੇਰਾ ਜੀ।
ਜੀ। ਜੀ। ਜੀ। ਤੇ ਕੋਈ ਜਾਨੀ ਮਾਲੀ ਨੁਕਸਾਨ?
ਨਹੀਂ, ਕੋਈ ਜਾਨੀ ਮਾਲੀ ਬਚਾ ਰਿਹਾ।
ਤੇ ਟਰੈਕਟਰ ਤੇ ਕਿੰਨੇ ਵਿਅਕਤੀ ਸਵਾਰ ਸੀ ਤੇ ਗੱਡੀ ਦੇ ਵਿੱਚ ਕਿੰਨੇ ਸੀਗੇ?
ਟਰੈਕਟਰ ਤੇ ਸਿਰਫ ਓਨਲੀ ਡਰਾਈਵਰ ਹੀ ਸੀਗਾ ਜੀ।
ਤੇ ਗੱਡੀ ਦੇ ਵਿੱਚ ਜਿਹੜੇ?
ਗੱਡੀ ਖਾਲੀ ਖੜੀ, ਖੜੀ ਗੱਡੀ 'ਚ ਵੱਜਿਆ।
ਹਾਂਜੀ, ਖਾ- ਖੜੀ ਗੱਡੀ 'ਚ ਵੱਜਿਆ?
ਹਾਂਜੀ।
ਅੱਛਾ। ਡਰਾਈਵਰ ਕਿੱਥੇ ਮੌਕੇ ਤੇ? ਡਰਾਈਵਰ
ਡਰਾਈਵਰ ਟਰੈਕਟਰ ਦਾ ਇੱਥੇ ਹੀ ਖੜਾ ਜੀ, ਇਹ ਭਾਈ ਸਾਹਿਬ।
ਅੱਛਾ ਅੱਛਾ ਅੱਛਾ।
ਹਾਂਜੀ।
ਤੇ ਬਾਕੀ ਤੁਹਾਡਾ ਇਹੀ ਕਾਊਂਟਰ ਤੇ ਹੀ ਨੁਕਸਾਨ ਹੋਇਆ?
ਹਾਂਜੀ।
ਜੀ, ਕੀ ਮੰਗ ਕੀ ਕਰਦੇ ਹੋ?
ਮੈਂ ਤਾਂ ਇਹੀ ਕਹਿੰਦਾ, ਮੈਨੂੰ ਸਿਰਫ ਕਾਊਂਟਰ ਟੇਬਲ ਦਾ ਨੁਕਸਾਨ ਦਿੱਤਾ ਜਾਏ, ਉਹ ਛੱਡਿਆ ਹੀ ਕੁਛ ਨਹੀਂ ਉਹਦਾ।
ਤੇ ਕਿਸ ਸਾਈਡ ਤੋਂ ਆ ਰਹੇ ਸੀ?
ਮੈਂ ਆ ਰਿਹਾ ਇੱਧਰ ਝੀਲ ਕੋਈ ਤੋਂ।
ਤੇ ਗੱਡੀ ਇਸੇ ਜਗ੍ਹਾ ਤੇ ਖੜੀ ਸੀਗੀ?
ਗੱਡੀ ਇੱਕ ਸਾਈਡ ਤੇ ਖੜੀ ਸੀ।
ਅੱਛਾ ਜੀ।
ਉਹਦਾ ਮੂਹਰਾ ਬੰਪਰ ਮਾਰਿਆ, ਫਿਰ ਪਤਾ ਨਹੀਂ ਲੱਗਾ ਵੀ ਗੱਡੀ ਇੱਧਰ ਵੜ ਗਈ।
ਅੱਛਾ ਜੀ। ਤੇ ਨੁਕਸਾਨ ਕਿ ਕਿ ਆਪਣਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਹੋਵੇ?
ਜਾਨੀ ਨੁਕਸਾਨ ਤਾਂ ਕੋਈ ਵੀ ਨਹੀਂ ਹੋਇਆ, ਉਹਦਾ ਮੇ- ਮੇਰੇ ਗੋਡੇ 'ਚ ਲੱਗੀ ਹੋਈ ਸੀ ਜਿਹੜਾ ਮੈਂ ਚਲਾ ਰਿਹਾ, ਹੋਰ ਤਾਂ ਕੋਈ ਨੁਕਸਾਨ ਨਹੀਂ ਹੋਇਆ।
ਜੀ। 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 ਤੇ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਤੇ ਫਿਰ ਇਹ ਕੌਣ ਭਰਪਾਈ ਕੌਣ ਕਰੇਗਾ ਇਹਨਾਂ ਦੀ, ਜਿਹੜਾ ਇਹਨਾਂ ਦਾ ਨੁਕਸਾਨ?
ਕਰ ਦੇਣਾ, ਆਏ ਬੰਦੇ ਉਹਨਾਂ ਕਰ ਦੇਣਾ।
ਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.